ਬਹੁਤ ਬਹੁਤ ਸਵਾਗਤ ਆ ਮੇਰੇ ਪਿਆਰੇ ਸਦੇ ਵੀਰਾਂ ਦਾ ਔਰ ਮੈਂ ਤੁਹਾਡੇ ਤੋਂ ਮਾਫੀ ਮੰਗਨੀ ਸੀ ਸਿਰਸਾ ਸਾਹਿਬ ਨੇ ਆਪ ਤੁਹਾਡੇ ਤੋਂ ਬਾਪੀ ਚਾਗੀ ਥੋੜਾ ਸਮੇਂ ਦੀ ਦੇਰੀ ਕਰਕੇ ਆਦਰਨੀਏ ਸਾਡੇ ਸਿਰਸਾ ਸਾਹਿਬ ਜੋ ਕਿ ਦਿੱਲੀ ਸਰਕਾਰ ਦੇ ਮინისტრ ਨੇ ਔਰ ਸਾਡੇ ਕੇਂਦਰ ਦੇ ਲੀਡਰ ਲੀਡਰ ਨੇ ਉਹਨਾਂ ਦਾ ਮੈਂ ਆਪ ਤੇ ਸਵਾਗਤ ਕਰਦਾ ਹਾਂ ਉਹਨਾਂ ਦੇ ਨਾਲ ਸਾਡੇ ਪੰਜਾਬ ਦੇ ਮਾਹ ਮੰਤਰੀ ਅਨੈਸ਼ ਸਿੰਘ ਆਦਰਨੀਏ ਬਰਾੜ ਸਾਹਿਬ ਐਡੀ ਭੰਡਾਰੀ ਜੀ ਗੁਰਦੇਵ ਸਰਵਾ ਦੇ ਜੀ ਮਤੀ ਸਾਹਿਬ ਸਾਰੇ ਬਿਰਾਜਮਾਨ ਨੇ اور ਮੈਂ ਬੇਨਤੀ ਕਰਦਾ ਸੱਚਾ ਸਾਹਿਬ ਨੂੰ ਵੀ ਤੁਹਾਡੇ ਨਾਲ ਰੂਪ ਹੋਵਾ ਬਹੁਤ ਧੰਨਵਾਦ ਜੀ ਜਿਨ ਸਾਰੇ ਜਾਣਦੇ ਜੇ ਕਿ ਦਿੱਲੀ ਦੇ ਭਗੋੜੇ ਪੰਜਾਬ ਦੇ ਅੰਦਰ ਦੋਹਾਂ ਦੁਵਾਨਾਂ ਅੱਥਾਣਾ ਪੰਜਾਬ ਨੂੰ ਲੁੱਟਣ ਵਾਸਤੇ ਪਹੁੰਚੇ ਹੋਏ ਨੇ ਮੈਂ ਵਿਸ਼ੇਸ਼ ਤੌਰ ਤੇ ਤੁਹਾਨੂੰ ਦੱਸਣਾ ਹੈ ਕਿ ਦਿੱਲੀ ਅੰਦਰ ਇਹਨਾਂ ਲੋਕਾਂ ਨੇ ਜਿਸ ਤਰੀਕੇ ਦਿੱਲੀ ਦੇ ਲੋਕਾਂ ਨੂੰ ਲੁੱਟਿਆ ਉਹੀ ਮੋਡਸ ਫਰੰਡਾ ਹੀ ਹੁਣ ਪੰਜਾਬ ਅੰਦਰ ਅਡਾਪਟ ਕੀਤੀ ਗਈ ਹੈ ਭਾਵੇਂ ਸ਼ਰਾਬ ਦੇ ਕੋਟਾਲੇ ਹੋਣ ਕਿਤਰਾ ਸ਼ਰਾਬ ਦੇ ਕੰਮ 'ਚੋਂ ਕਰੋੜਾਂ ਰੁਪਏ ਦਿੱਲੀ 'ਚ ਜਿੰਨਾ ਕਮਾਇਆ ਉਸੇ ਤਰੀਕੇ ਪੰਜਾਬ ਦੀ ਸੇਮ ਪਾਲਿਸੀ ਬਣਾ ਕੇ ਤੁਸੀਂ ਦੇਖੋ ਹੈਰਾਨਗੀ ਦੀ ਗੱਲ ਇਹ ਆ ਇਹ ਦਿੱਲੀ ਦੀ ਪਾਲਿਸੀ ਬਾਅਦ ਚ ਅਰਵਿੰਦ ਕੇਜਰੀਵਾਲ ਮਨੀਸ਼ ਸੁਸੋਧਿਆ ਜੀ ਨੇ ਖੁਦ ਰੱਦ ਕੀਤੀ ਜਦੋਂ ਫੜੇ ਗਏ ਸੀਬੀਆਈ ਈਡੀ ਦੇ ਜਿਹੜੇ ਕੇਸ ਸ਼ੁਰੂ ਹੋ ਗਏ ਖੁਦ ਰੱਦ ਕੀਤੀ ਲੇਕਿਨ ਉਸ ਸੇ ਪਾਲਿਸੀ ਨੂੰ ਭਗਵੰਤ ਮਾਨ ਜੀ ਤੋਂ ਜ਼ਬਰਨ ਪੰਜਾਬ ਅੰਦਰ ਲਾਗੂ ਕਰਾਇਆ ਗਿਆ ਜ਼ਬਰਨ ਪੰਜਾਬ ਦੇ ਅੰਦਰ ਆਜੇ ਅਰਵਿੰਦ ਕੇਜਰੀਵਾਲ ਜੀ ਸੱਤਾ ਦਾ ਉਹ ਸੱਤਾ ਭੋਗਣ ਵਾਸਤੇ ਪੰਜਾਬ ਦੇ ਰਿਸੋਰਸਸ ਪੰਜਾਬ ਦੀਆਂ ਗੱਡੀਆਂ ਪੰਜਾਬ ਦੇ ਜਾਜ ਪੰਜਾਬ ਦੇ ਹੈਲੀਕਾਪਟਰ ਪੰਜਾਬ ਦੀਆਂ ਸਕਿਉਰਿਟੀ ਇੰਜੋਏ ਕਰ ਰਹੇ ਨੇ ਅਰਵਿੰਦ ਕੇਜਰੀਵਾਲ ਜੀ ਜਿੱਦਣ ਦਿੱਲੀ ਹਾਰੇ ਨੇ ਉਸੇ ਦਿਨ ਤੋਂ ਪੰਜਾਬ 'ਚ ਡੇਰਾ ਲਾਇਖ ਲੋਤ ਨੇ ਉਸੇ ਦਿਨ ਤੋਂ ਪੰਜਾਬ 'ਚ ਡੇਰਾ ਅਰਵਿੰਦ ਕੇਜਰੀਵਾਲ ਜੀ ਪਹਿਲਾਂ ਦਿੱਲੀੋਂ ਬੈਠ ਕੇ ਪੰਜਾਬ ਦੀ ਸਰਕਾਰ ਚਲਵਾਉਂਦੇ ਸੀਗੇ ਹੁਣ ਪੰਜਾਬ ਦੀ ਸਰਕਾਰ ਚਲਾਉਣ ਵਾਸਤੇ ਉਹਨਾਂ ਦੇ ਪੀਏ ਸੈਕਟਰੀ ਪਿਓਨ ਤੱਕ ਵੀ ਤੁਸੀਂ ਹੈਰਾਨ ਹੋ ਜੋ ਕਿ ਡਰਾਈਵਰ ਤੱਕ ਵੀ ਡਰਾਈਵਰ ਵੀ ਅਰਵਿੰਦ ਕੇਜਰੀਵਾਲ ਜੀ ਦੇ ਅੱਜ ਪੰਜਾਬ ਤੋਂ ਆ ਕੇ ਤਨਖਾਹ ਲੈ ਰਹੇ ਡਰਾਈਵਰ ਤੱਕ ਵੀ ਮਨੀਸ਼ ਸੋਧਿਆ ਜੀ ਦੇ ਔਰ ਅਰਵਿੰਦ ਕੇਜਰੀਵਾਲ ਜੀ ਦੇ ਜਿੰਨੇ ਸੋਸ਼ਲ ਮੀਡੀਆ ਦੀ ਟੀਮ ਸੀਗੀ ਪੰਜਾਬ ਤੋਂ ਸਾਰੇ ਮੁੰਡੇ ਪੰਜਾਬ ਦੇ ਹਟਾ ਕੇ ਤੇ ਯੂਪੀ ਔਰ ਜਿਹੜੇ ਬਾਕੀ ਸਟੇਟਾਂ ਤੋਂ ਲੈ ਕੇ ਆਏ ਸੀ ਆਪਣੇ ਨਾਲ ਅੱਜ ਸਾਰੇ ਸਾਰੇ ਜਿਹੜੇ ਆ ਉਹ ਗੈਰ ਪੰਜਾਬੀ ਲੋਕ ਜਿਹੜੇ ਨੇ ਉਹ ਉਹਨਾਂ ਨੂੰ ਇੱਥੇ ਆ ਕੇ ਮੌਕੇ ਮਿਲੇ ਹਰ ਸੂਬੇ ਦੀ ਅਧਿਕਾਰ ਹੁੰਦਾ ਹੈ ਕਿ ਉੱਥੋਂ ਦੇ ਲੋਕ ਉੱਥੋਂ ਦੇ ਆ ਆਪਣੇ ਸੂਬੇ ਦੇ ਰਿਸੋਰਸਸ ਦੇ ਉੱਤੇ ਆਪਣੀ ਰੋਜ਼ਗਾਰੀ ਆਪਣਾ ਰੋਜ਼ਮਾਰਾ ਦੀ ਜ਼ਿੰਦਗੀ ਚਲਾ ਸਕਦਾ ਪਰ ਸਾਨੂੰ ਦੁੱਖ ਹੈ ਜਿਸ ਤਰੀਕੇ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦਿੱਲੀ ਨੂੰ ਬੇਦਰਦੀ ਨਾਲ ਲੁੱਟਿਆ ਸੀ ਬੇਦਰਦੀ ਦੇ ਨਾਲ ਉਸ ਤੋਂ ਜ਼ਿਆਦਾ ਬੇਦਰਦੀ ਦੇ ਨਾਲ ਪੰਜਾਬ ਨੂੰ ਸਾਰੀ ਦਿੱਲੀ ਦੀ ਪੱਜੀ ਹੋਈ ਪਘੋੜਿਆਂ ਦੀ ਟੀਮ ਆ ਕੇ ਲੁੱਟਦੀ ਪਈ ਹੈ 283000 ਕਰੋੜ ਰੁਪਏ ਕਰਜ਼ਾ ਸੀਗਾ 2022 ਚ 283000 ਕਰੋੜ 283000 ਕਰੋੜ ਕਰਜ਼ਾ ਚੜਨ ਵਾਸਤੇ ਪੰਜਾਬ ਨੂੰ 50 ਸਾਲ ਲੱਗੇ 50 ਸਾਲ 2016 ਚ 50ਵੀਂ ਅਜਾ ਆਪਣੀ ਵਰ੍ਹੇਗੰਢ ਮਨਾਈ ਸੀ ਪੰਜਾਬ ਨੇ ਤੇ 50 ਸਾਲਾਂ ਚ ਜਿਹੜੇ ਉਹਨਾਂ ਨੂੰ 2 ਕਰੋੜ 83 ਲੱਖ ਕਰਜ਼ਾ ਚੜਾਉਜ ਲੱਗਾ ਅਰਵਿੰਦ ਕੇਜਰੀਵਾਲ ਮਨੀਸ਼ ਸੋਧਿਆ ਜੀ ਨੇ ਆਕੇ ਇੱਕ ਟਰਮ ਦੇ ਅੰਦਰ ਕੇਵਲ ਜੇ 4 ਸਾਲ ਹੋਏ ਨੇ 1 ਲੱਖ ਕਰੋੜ ਕਰਜ਼ਾ ਔਰ ਚੜਾਤਾ ਪੰਜਾਬ ਤੇ 1 ਲੱਖ ਕਰੋੜ ਰੁਪਏ ਅੱਜ ਪੰਜਾਬ 1 ਲੱਖ ਕਰੋੜ ਹੋਰ ਕਰਜ਼ੇ ਥੱਲੇ ਮਤਲਬ 3 ਕਰੋੜ 83 ਲੱਖ ਦੇ ਕਰਜ਼ੇ ਥੱਲੇ ਆ ਪੰਜਾਬ ਦੇਸ਼ ਦਾ ਦੂਜਾ ਸਭ ਤੋਂ ਵੱਡਾ ਕਰਜ਼ਾਈ ਸੂਬਾ ਹੈ ਦੇਸ਼ ਦਾ ਸਭ ਤੋਂ ਵੱਡਾ 46% ਜੀਐਸਡੀਪੀ ਦਾ ਕਰਜ਼ਾ ਹੈ ਅੱਜ ਪੰਜਾਬ ਦੇ ਉੱਤੇ ਔਰ ਅਜੇ ਵੀ ਰੁਕੇ ਨਹੀਂ ਹਰ ਰੋਜ਼ ਪੰਜਾਬ ਦੇ ਖਜ਼ਾਨਿਆਂ ਚੋਂ ਪੈਸੇ ਲਏ ਜਾ ਰਹੇ ਨੇ ਹੁਣ ਨੌਬਤ ਇੱਥੋਂ ਤੱਕ ਆ ਗਈ ਜਦੋਂ ਪੰਜਾਬ ਦਾ ਸਭ ਲੁੱਟਿਆ ਪੁੱਟਿਆ ਗਿਆ ਹੁਣ ਦਿੱਲੀ ਤੋਂ ਸ਼ਰਾਬ ਤਸਕਰ ਜਿਵੇਂ ਲਿਆਉਂਦੇ ਸੀ ਹੁਣ ਸਾਰੇ ਦੇ ਸਾਰੇ ਭੂਮੀ ਤਸਕਰ ਵੀ ਉੱਥੋਂ ਦੇ ਲੈ ਆਉਂਦੇ ਨੇ ਇੱਥੇ ਬੂਮਾ ਹਫੀਆ ਵੀ ਪਹੁੰਚ ਗਿਆ ਲੁਧਿਆਣੇ ਦੇ ਅੰਦਰ ਜਿਹੜੀ 25000 ਏਕੜ ਜ਼ਮੀਨ ਅਕਵਾਇਰ ਕਰਨ ਦੀ ਗੱਲ ਕੀਤੀ ਗਈ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇਹ ਉਹੀ ਤਰੀਕਾ ਹੈ ਜੇ ਇਸ ਤਰੀਕੇ हरियाणा ਦੇ ਮੁੱਖ ਮੰਤਰੀ ਹੁਡਾ ਸਾਹਿਬ ਨੇ ਕੀਤਾ ਸੀਗਾ ਜਿਸ ਦੇ ਚੱਲਦੇ सीबीआई ਦੇ ਇਨਕੁਆਇਰੀ ਅਜੇ ਨੂੰ ਤੇ ਚੱਲਦੀਆਂ ਉਹੀ ਮੋਟਰ ਸਪਰੰਟੀ ਅਪਣਾਈ ਆ ਕੀ ਆ ਕਿ ਜੇ ਤੁਸੀਂ 50 ਕਿੱਲੇ ਤੋਂ ਜ਼ਿਆਦਾ ਜ਼ਮੀਨ ਇਕੱਠੀ ਕਰ ਲੋਗੇ ਤੁਸੀਂ ਦੇਖੋ ਕਿਸਾਨ ਦੀ ਜ਼ਮੀਨ ਆ ਹੱਕ ਦੀ ਜ਼ਮੀਨ ਆ ਕਿੰਨੀਆਂ ਪੁਸ਼ਤਾ ਤੋਂ ਬਚਾ ਕੇ ਰੱਖੀ ਹੋਈ ਜ਼ਮੀਨ ਆ ਔਰ ਅੱਜ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਜੇ ਦਿੱਲੀ ਤੋ ਆ ਕੇ ਬਿਲਡਰ 50 ਏਕੜ ਜ਼ਮੀਨ ਇਕੱਠੀ ਕਰ ਲੈਣਗੇ ਉਹਨਾਂ ਨੂੰ ਅਨੁਲਸੰਸ ਦੇ ਦਿੱਤਾ ਜਾਊਗਾ ਮਤਲਬ ਕਿਸਾਨ ਨੂੰ 5 ਏਕੜ ਵਾਲ ਨੂੰ 1 ਏਕੜ ਵਾਲ ਨੂੰ ਅਸੀਂ ਨਹੀਂ ਦੇਵਾਂਗੇ ਪਰ ਜੇ ਤੁਹਾਡੀ ਜ਼ਮੀਨ ਕੋਈ ਖੋਲੂਗਾ ਉਸ ਨੂੰ ਅਸੀਂ ਸਾਡੇ ਕੈਂਡੀਡੇਟ ਸਾਹਿਬ ਵੀ ਪਹੁੰਚ ਗਏ ਨੇ ਅਸੀਂ ਜੀ ਆਇਆਂ ਕਿਨ ਉਹਨਾਂ ਨੂੰ ਤੇ ਜੇ ਕੋਈ ਤੁਹਾਡੀ ਜ਼ਮੀਨ ਖੋਲੂਗਾ ਉਹਨੂੰ ਅਨੁਲਸੰਸ ਦੇਣਗੇ ਇਸ ਪਾਲਿਸੀ ਨੂੰ ਲਿਆਉਣ ਦਾ ਮਕਸਦ ਕੀ ਆ ਇਹਨੂੰ ਪਾਲਿਸੀ ਲਿਆਉਣ ਦੇ ਦੋ ਮਕਸਦ ਆ ਕਿਸਾਨਾਂ ਦੀਆਂ ਜ਼ਮੀਨਾਂ ਬਿਲਡਰਾਂ ਨੂੰ ਵੇਚੀਆਂ ਜਾਣਗੀਆਂ ਅਰਵਿੰਦ ਕੇਜਰੀਵਾਲ ਜੀ ਕਰੋੜਾਂ ਰੁਪਏ ਦੀਆਂ ਜੇਬਾਂ ਭਰਨਗੇ ਤੇ ਦੂਜੇ ਪਾਸੇ ਇਹ ਜ਼ਮੀਨਾਂ ਐਕਵਾਇਰ ਕਰਕੇ ਇਹਨਾਂ ਚ ਸ਼ੋਰੂਮ ਔਰ ਫਲੈਟ ਕੱਟ-ਕੱਟ ਕੇ ਵਿੱਚ ਜਾਣਗੇ ਕਿਸਾਨਾਂ ਦਾ ਖੂਨ ਚੂਸ ਕੇ 25000 ਏਕੜ ਦੇ ਕਿਸਾਨਾਂ ਦਾ ਖੂਨ ਚੂਸ ਕੇ ਉਦੋਂ ਅਰਵਿੰਦ ਕੇਜਰੀਵਾਲ ਮਨੀਸ਼ ਸੁਸੋਧਿਆ ਜੀ ਦੇ ਜੇਬਾਂ ਭਰੀਆਂ ਜਾਣਗੀਆਂ ਉਦੋਂ ਦਿੱਲੀ ਤੋਂ ਲਿਆਂਦੇ ਬਿਲਡਰਾਂ ਦੀਆਂ ਜੇਬਾਂ ਭਰੀਆਂ ਜਾਣਗੀਆਂ ਜਿਹੜੇ ਅਰਵਿੰਦ ਕੇਜਰੀਵਾਲ ਜੀ ਦੇ ਅਮੀਰ ਅਮੀਰ ਦੋਸਤ ਜਿੰਨਾਂ ਦੀਆਂ ਗੱਡੀਆਂ 'ਚ ਅੱਜਕੱਲ੍ਹ ਅਰਵਿੰਦ ਕੇਜਰੀਵਾਲ ਜੀ ਘੁੰਮਦੇ ਨੇ ਮਹਿੰਗੇ ਮਹਿੰਗੇ ਆ ਗੱਡੀਆਂ 'ਚ ਜਿਹੜੇ ਜਾਹਜਾਂ ਚ ਅਰਵਿੰਦ ਕੇਜਰੀਵਾਲ ਜੀ ਨੂੰ ਕਮਾਉਂਦੇ ਨੇ ਉਹ ਬਿਲਡਰਾਂ ਨੂੰ ਹੁਣ ਇੱਥੇ ਲਿਆ ਕੇ ਤੇ ਪੰਜਾਬ ਦੀ ਇਹ ਐਡੀ ਮਹਿੰਗੀ ਜਾਇਦਾਦ ਜਿਹੜੀ ਪੰਜਾਬ ਦੇ ਲੋਕਾਂ ਨੂੰ ਆਪਣੀ jaan ਤੋਂ ਪਿਆਰੀ ਨੂੰ ਲੁਟਾਇਆ ਜਾ ਰਿਹਾ ਮੈਂ ਦੱਸਣਾ ਚਾਹੁੰਦਾ ਇਸੇ ਤਰੀਕੇ ਪੰਜਾਬ ਦੇ ਹਾਲਾਤ ਦਿੱਲੀ ਵਰਗੇ ਬਣਦੇ ਜਾ ਰਹੇ ਆ ਦਿੱਲੀ ਅੰਦਰ ਕਿਸ ਤਰ੍ਹਾਂ ਲੁੱਟਿਆ ਮੈਂ ਤੁਹਾਨੂੰ ਤਿੰਨ ਵਾਕਿਆ ਦੱਸਣਾ ਚਾਹਣਾ ਦਿੱਲੀ 'ਚ ਇਹਨਾਂ ਨੇ ਕਿਹਾ ਸੀ ਪ੍ਰਾਲੀ ਖਤਮ ਕਰਨ ਵਾਸਤੇ ਕੈਮੀਕਲ ਲੈ ਆਂਦਾ ਹੁਣ ਪੰ ਦਿੱਲੀ ਦੀ ਸਾਰੀ ਪ੍ਰਾਲੀ ਖਤਮ ਹੋ ਜੂ ਪਹਿਲੀ ਗੱਲ ਦਿੱਲੀ 'ਚ ਪ੍ਰਾਲੀ ਨਹੀਂ ਸੀ ਚਲੋ ਕੋਈ ਗੱਲ ਨਹੀਂ 22 ਲੱਖ ਰੁਪਏ ਦਾ ਕੰਪਾਊਂਡ ਉਹ ਰੀਡਿਊਸ ਕੰਪਾਊਂਡ 22 ਲੱਖ ਰੁਪਏ ਦਾ ਖਰੀਦਿਆ ਜੀ 22 ਲੱਖ ਰੁਪਏ ਦਾ ਔਰ ਹੈਰਾਨ ਹੋਗੇ ਤੁਸੀਂ ਉਸ 22 ਲੱਖ ਦੇ ਕੰਪਾਊਂਡ ਦੇ ਪ੍ਰਚਾਰ ਉਤੇ 32 ਕਰੋੜ ਰੁਪਇਆ ਖਰਚ ਕੀਤਾ 32 ਕਰੋੜ ਰੁਪਇਆ ਉਸ 28 ਲੱਖ ਦੇ ਕੰਪਾਊਂਡ ਨੂੰ ਦਿਖਾਉਣ ਵਾਸਤੇ 32 ਕਰੋੜ ਰੁਪਇਆ ਇਸੇ ਤਰ੍ਹਾਂ ਐਸਸੀ ਸਕਾਲਰਸ਼ਿਪ ਅੰਦਰ ਮਾਤਰ 83 ਲੱਖ ਰੁਪਇਆ ਐਸਸੀ ਬੱਚਿਆਂ ਨੂੰ ਪੜ੍ਹਨ ਵਾਸਤੇ ਦਿੱਤਾ ਪਰ ਉਹਦੇ ਪ੍ਰਚਾਰ ਵਾਸਤੇ ਲਗਭਗ 50 ਕਰੋੜ ਰੁਪਏ ਤੋਂ ਜ਼ਿਆਦਾ ਅਖਬਾਰਾਂ ਚ ਤੇ ਟੀਵੀਆਂ ਚ ਇਸ਼ਤਿਹਾਰ ਲਗਾਏ ਇਸੇ ਤਰੀਕੇ ਆਡੀਬਲ ਪੋਲਿਸ਼ਨ ਵੇਲੇ ਤੁਸੀਂ ਜਾਣਦੇ ਨਾ ਆਡੀਬਲ ਸ਼ੁਰੂ ਕੀਤਾ ਸੀ ਔਰ ਇਵਨ ਸਰਕਾਰ ਦਾ ਕੋਈ ਰੋਲ ਨਹੀਂ ਸੀ ਅਡਾਉਂਸਮੈਂਟ ਕਰਨੀ ਸੀ ਅਜਾੜ ਗੱਡੀ ਆਊਗਾ ਇਵਨ ਲੇਕਿਨ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਔਰ ਇਵਨ ਦੇ ਪ੍ਰਚਾਰ ਵਾਸਤੇ ਦਿੱਲੀ ਦੇ ਅੰਦਰ 55 ਕਰੋੜ ਰੁਪਈਆ ਕਿੰਨਾ 55 ਕਰੋੜ ਰੁਪਈਆ ਕੇਵਲ ਆਮ ਆਦਮੀ ਪਾਰਟੀ ਨੇ ਔਰ ਇਵਨ ਦੇ ਪ੍ਰਚਾਰ ਵਾਸਤੇ ਕੀਤਾ ਹੁਣ ਮਨਵੀਰ ਸੁਸੋਧਿਆ ਜੀ ਦੀਆਂ ਅਰਵਿੰਦ ਕੇਜਰਵਾਲ ਜੀ ਦੀਆਂ ਫੋਟੋਆਂ ਲਾਉਣ ਵਾਸਤੇ ਪੰਜਾਬ ਦਾ ਸੈਂਕੜਿਆਂ ਕਰੋੜ ਰੁਪਈਆ ਐਡ ਅੰਦਰ ਪ੍ਰਚਾਰ ਅੰਦਰ ਗੋਆ ਮਹਾਰਾਸ਼ਟਰਾ ਮੱਧ ਪ੍ਰਦੇਸ਼ ਛੱਤੀਗੜ੍ਹ ਹਿਮਾਚਲ ਹਰਿਆਣੇ ਚ ਚੱਲਦਾ ਪਿਆ ਉਧਰੋਂ ਆਪ ਲੁੱਟਦੇ ਪਏ ਨੇ ਖਜ਼ਾਨੇ ਨੂੰ ਦੋ ਹੱਥਾਂ ਨਾਲ ਉਧਰੋਂ ਆਪਣੇ ਪ੍ਰਚਾਰ ਵਾਸਤੇ ਲੁਟਾਰੇ ਨੇ ਉਧਰੋਂ ਅਰਵਿੰਦ ਕੇਜਰੀਵਾਲ ਜੀ ਜਿਹੜੇ ਸੱਤਾ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦੇ ਜਿਵੇਂ ਮੱਛਲੀ ਪਾਣੀ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦੀ ਅਰਵਿੰਦ ਕੇਜਰੀਵਾਲ ਜੀ ਸੱਤਾ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦੇ ਉਹਨੂੰ ਸੱਤਾ ਦਾ ਨਸ਼ਾ ਦਿਵਾਉਣ ਵਾਸਤੇ ਉਹਨੂੰ ਮਹਿਸੂਸ ਕਰਾਉਣ ਵਾਸਤੇ ਕਿ ਰਾਜ ਤੇਰਾ ਹੀ ਆ ਪੰਜਾਬ ਦੇ ਹੈਲੀਕਾਪਟਰ ਪੰਜਾਬ ਦੇ ਜਹਾਜ਼ ਪੰਜਾਬ ਦੀ ਪੁਲਿਸ ਉਹਦੇ ਅੱਗੇ ਪਿੱਛੇ ਚੱਲ ਰਹੀ ਹੈ ਜਿਹੜੀ ਅੱਜ ਇੱਥੇ ਬਾਈ ਇਲੈਕਸ਼ਨ ਹੋਣ ਜਾ ਰਹੀ ਆ ਇਹ ਬਾਈ ਇਲੈਕਸ਼ਨ ਨੇ ਫੈਸਲਾ ਕਰਨਾ ਹੈ ਪੰਜਾਬ ਦੇ ਲੋਕੋ ਮੈਂ ਤੁਹਾਨੂੰ ਇਹ ਬੇਨਤੀ ਕਰਨ ਵਾਸਤੇ ਦਿੱਲੀ ਤੋਂ ਵਿਸ਼ੇਸ਼ ਤੌਰ ਤੇ ਆਇਆ ਹਾਂ ਦਿੱਲੀ ਦੇ ਲੋਕਾਂ ਨੂੰ ਸਮਝਾਈ ਦਿੱਲੀ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਉੱਥੋਂ ਭਜਾਈ ਲੁਟੇਰਿਆਂ ਦੀ ਦੁਕਾਨ ਬੰਦ ਕਰਾਈ ਪੰਜਾਬ ਦੇ ਅੰਦਰ ਵੀ ਮੈਂ ਬੇਨਤੀ ਕਰਨ ਆਇਆ ਹਾਂ ਦਿੱਲੀ ਦੇ ਸਿੱਖਾਂ ਦੇ ਭਾਜਪੀ ਨੇ ਤਿੰਨ ਸਿੱਖਾਂ ਟਿਕਟ ਦਿੱਤੀ ਦਿੱਲੀ ਦੇ ਲੋਕਾਂ ਨੇ ਤਿੰਨਾਂ ਦੇ ਤਿੰਨਾਂ ਸਿੱਖਾਂ ਨੂੰ ਵੱਡੇ-ਵੱਡੇ ਮਾਰਜਨ ਤੋਂ ਬਿਜਾ ਕੇ 20-20 ਹਜ਼ਾਰ ਵੋਟਾਂ ਦੇ ਮਾਰਜਨ ਤੋਂ ਚਤਾ ਕੇ ਭੇਜਿਆ ਕਿਉਂ ਉਹ ਸਮਝ ਗਏ ਕਿ ਸਾਨੂੰ ਐਕਸਪਲੋਇਟ ਕਰਦੇ ਰਹੇ ਨੇ ਸਾਨੂੰ ਲੜਾਉਂਦੇ ਰਹੇ ਨੇ ਕੌਮ ਦਾ ਨੁਕਸਾਨ ਕਰਦੇ ਰਹੇ ਨੇ ਇਸ ਕਰਕੇ ਅੱਜ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਇਆ ਜਿਹੜੀ ਤੁਸੀਂ ਵੋਟ ਪਾਣੀ ਆ ਵੋਟ ਖਾਲੀ ਤੁਹਾਡੀ ਵੋਟ ਐਮ.ਐਲ.ਏ ਨਹੀਂ ਚੁਣੂਗੀ ਤੁਹਾਡੀ ਵੋਟ ਇਹ ਤੈਅ ਕਰੂਗੀ ਕਿ ਪੰਜਾਬ ਦੀਆਂ ਸਾਰੀਆਂ ਵਿਧਾਨ ਲੋਕ ਸਭਾ ਦੀਆਂ ਮਾਫ ਕਰਨਾ ਰਾਜ ਸਭਾ ਦੀਆਂ ਸੀਟਾਂ ਪਹਿਲਾਂ ਨਾ ਵੇਚਦੀਆਂ ਸੀਗੀਆਂ ਪੰਜ ਤੋਂ ਜ਼ਿਆਦਾ ਸੀਟਾਂ ਨਾ ਵੇਚੀਆਂ ਕੀ ਵਾਸਤਾ ਸੀਗਾ ਤੁਸੀਂ ਦੱਸੋ ਜਿਨ੍ਹਾਂ ਨੂੰ ਵੇਚੀਆਂ ਜਿਨ੍ਹਾਂ ਦੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਗਿਆ ਸੀਟਾਂ ਦਿੱਤੀਆਂ ਉਹਨਾਂ ਦਾ ਕੀ ਪੰਜਾਬ ਨਾਲ ਲੈਣ ਦੇਣ ਸੀਗਾ ਔਰ ਹੁਣ ਅਰਵਿੰਦ ਕੇਜਰੀਵਾਲ ਜੀ ਰਾਜ ਸਭਾ ਜਾਣਾ ਚਾਹੁੰਦੇ ਨੇ ਉਹਦੇ ਵਾਸਤੇ ਪੰਜਾਬ ਦਾ ਪੈਸਾ ਪੰਜਾਬ ਦੀ ਸ਼ਰਾਬ ਦਿਹਾ ਲਿਆ ਕੇ ਬੱਚਿਆਂ ਨੂੰ ਨਸ਼ੇ ਵੱਡੇ ਜਾ ਰਹੇ ਨੇ ਚਰਾਬੀਆਂ ਟਰੱਕਾਂ ਦੇ ਟਰੱਕ ਵੰਡੇ ਜਾ ਰਹੇ ਨੇ ਮਕਸਦ ਕੀ ਆ ਵੀ ਅਰਵਿੰਦ ਕੇਜਰੀਵਾਲ ਜੀ ਰਾਜ ਸਭਾ ਜਾਣੇ ਚਾਹੀਦੇ ਨੇ ਅਰੋੜਾ ਜੀ ਜਿੱਤਣਗੇ ਉਹ ਰਿਜ਼ਾਈਨ ਕਰਨਗੇ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਵਿਧਾਨ ਸਭਾ ਚ ਭੇਜੋ ਲੋਕ ਸਭਾ ਰਾਜ ਸਭਾ ਚ ਭੇਜੋ ਅਸੀਂ ਸੋਚ ਸਕਦੇ ਜੇ ਇੱਕ ਪਾਸੇ ਦੇਸ਼ ਦੀ ਸਾਡੀ ਸਰਕਾਰ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਅੱਜ ਦਾ ਮੈਂ ਤੁਹਾਨੂੰ ਆਕੜਾ ਦੱਸਣਾ ਚਾਹਣਾ ਹੈ ਕਿ ਤੁਸੀਂ ਦੇਖੋ ਦੇਸ਼ ਦੇ ਵਾਸਤੇ ਕੀ ਕੀਤਾ ਹੈ ਕੀ ਐਸੀ ਸਰਕਾਰ ਹੋਣੀ ਚਾਹੀਦੀ ਆ ਜਾਂ ਜਿਹੜੀ ਤੁਸੀਂ ਦੇਖਦੇ ਪਏ ਜੇ ਦੇਸ਼ ਅੰਦਰ 344.47 ਮਿਲੀਅਨ ਲੋਕਾਂ ਤੋਂ ਗਰੀਬੀ ਰੇਖਾ 'ਚ ਜਿਹੜੇ ਸੀ 344.47 ਇਹਨਾਂ ਤੋਂ ਘਟਾ ਕੇ ਮਾਤਰ 29 ਕਰੋੜ 90 ਲੱਖ ਲੋਕ ਪੋਰਟੀਚ ਰਹਿ ਗਏ। ਜੋ ਸੌਰੀ ਮਾਫ ਕਰਨਾ 75.24 ਮਿਲੀਅਨ ਲੋਕ ਰਹਿ ਗਏ ਨੇ ਤੁਸੀਂ ਹਿਸਾਬ ਲਗਾਓ ਜਿਹੜੇ ਇੰਨੀ ਪੋਰਟੀਚ ਦਾ ਉਹਦੀ ਰੇਸ਼ਿਓ ਕੀ ਰਹਿ ਗਈ ਆ ਇਹਦੀ ਰੇਸ਼ਿਓ ਲਗਭਗ 7% ਰੇਸ਼ੋ ਬਚੀ ਆ ਜੋ ਪੁਰਾਣੇ ਟਾਈਮ ਦੇ ਅੰਦਰ ਪੋਵਰਟੀ ਚ ਲੋਕਾਂ ਨੂੰ ਕੱਟਿਆ ਗਿਆ। ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਗਰੀਬੀ ਰੇਖਾ ਤੋਂ ਬਾਹਰ ਦੇ ਲੋ ਜਿਹੜੇ ਫਸੇ ਲੋਕਾਂ ਨੂੰ ਲਗਭਗ 78% ਲੋਕਾਂ ਨੂੰ ਗਰੀਬੀ ਰੇਖਾ ਚੋਂ ਬਾਹਰ ਕੱਢਣ ਦਾ ਕੰਮ ਕੀਤਾ ਹੈ। ਮਾਤਰ ਇਹਨਾਂ 11 ਸਾਲਾਂ ਦੇ ਅੰਦਰ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹ ਸੂਬੇ ਜਿਹੜੇ ਕਰਜ਼ੇ ਚ ਡੁੱਬੇ ਸੀਗੇ ਉਹਨਾਂ ਨੂੰ ਬਾਹਰ ਕੱਢਿਆ ਭਾਵੇਂ ਉੱਤਰ ਪ੍ਰਦੇਸ਼ ਸੀਗਾ ਭਾਵੇਂ ਹਰਿਆਣਾ ਸੀਗਾ ਔਰ ਹੁਣ ਦਿੱਲੀ ਅੰਦਰ ਤੁਸੀਂ ਦੇਖੋ ਰੋਜ਼ ਨਿਰੰਤਰ ਨਵੀਆਂ ਸੜਕਾਂ ਨਵੇਂ ਫਲਾਈਓਵਰ ਨਵੀਆਂ ਪਾਣ ਦੀਆਂ ਲਾਈਨਾਂ ਕੂੜੇ ਦੇ ਪਹਾੜ ਜਿਹੜੇ ਸੀਗੇ ਉਹ ਹਟਾਏ ਜਾ ਰਹੇ ਨੇ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਬੀਜੇਪੀ ਦੇਸ਼ ਦਾ ਇੱਕ ਉਹ ਵਿਕਲਪਾ ਜਿਹੜਾ ਦੇਸ਼ ਨੂੰ ਅੱਗੇ ਵਧਾਉਣਾ ਚਾਹੁੰਦੀ ਹੈ ਜਿਹੜਾ ਸੂਬੇ ਨੂੰ ਅੱਗੇ ਵਧਾਉਣਾ ਚਾਹੁੰਦੀ ਹੈ ਜਿਹਨੇ ਤੁਹਾਡੇ ਸ਼ਹਿਰ ਨੂੰ ਵਿਕਸਿਤ ਕਰਨਾ ਚਾਹੁੰਦੀ ਹੈ ਭਾਰਤ ਦੇ ਪ੍ਰਧਾਨ ਮੰਤਰੀ ਦੀ ਸੋਚ ਆ ਦੇਸ਼ ਉਦੋਂ ਹੀ ਵਿਕਸਿਤ ਹੋਊਗਾ ਜਦੋਂ ਦੇਸ਼ ਦਾ ਹਰ ਸੂਬਾ ਔਰ ਹਰ ਜ਼ਿਲ੍ਹਾ ਵਿਕਸਿਤ ਹੋਊਗਾ ਇਸ ਕਰਕੇ ਤੁਹਾਡੇ ਵਰਗੇ ਮਾਡਰਨ ਲੁਧਿਆਣਾ ਸ਼ਹਿਰ ਦਾ ਅੱਜ ਹਾਲਾਤ ਇਹਨਾਂ ਨੇ ਕਰ ਦਿੱਤੇ ਨੇ ਮੈਂ ਤੁਹਾਡੇ ਬੇਨਤੀ ਤਾਲੇ ਚਰਨਾਚ ਕਰਨ ਆਇਆ ਹਾਂ ਸਾਡੇ ਕੈਂਡੀਡੇਟ ਸਾਹਿਬ ਨੂੰ ਤੁਸੀਂ ਜਿਆਦਾ ਤੋਂ ਜਿਆਦਾ ਵੋਟਾਂ ਪਾ ਕੇ ਜਿਤਾਓ ਇਹ ਗੱਲ 1.5 ਸਾਲ ਦੀ ਨਹੀਂ 1.5 ਸਾਲ ਅੰਦਰ ਵੀ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਹਾਂ ਕਿ ਜੋ ਸਾਡੇ ਆਮ ਇਹ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਲਿਖ ਲਿਖ ਕੇ ਲੱਗਾ ਨਾ ਬਾਹਰ ਕਿ ਕੇਵਲ 1.5 ਸਾਲ ਚੁਲਿਆ ਜਾਣਾ ਕੇਵਲ 1.5 ਗੱਲ 1.5 ਸਾਲ ਦੀ ਨਹੀਂ ਜੇ ਜੀਵਨ ਗੁਪਤਾ ਜੀ 1.5 ਸਾਲ ਲਈ ਵੀ ਐਮ.ਐਲ.ਏ ਬਣਨਗੇ ਗੱਲ ਜੀਵਨ ਗੁਪਤਾ ਜੀ ਦੀ ਨਹੀਂ ਕੇਂਦਰ ਦੀ ਸਰਕਾਰ ਦਾ ਐਮ.ਐਲ.ਏ ਨੁਮਾਇੰਦਾ ਇੱਥੇ ਹੋਊਗਾ ਇੰਡਸਟਰੀ ਦੇ ਲਾਭ ਲੈਣੇ ਹੋਣ ਇਲਾਕੇ ਲਈ ਪੈਸੇ ਲੈ ਕੇ ਆਉਣ ਸ਼ਹਿਰ ਨੂੰ ਸਪੈਸ਼ਲ ਸਟੇਟਸ ਦਿਵਾਉਣਾ ਹੋਵੇ ਇਹ ਕੰਮ ਜੀਵਨ ਗੁਪਤਾ ਜੀ ਦੇ ਮਾਧਿਅਮ ਤੋਂ ਅਸੀਂ ਕਰਕੇ ਦੇਾਂਗੇ ਅਸੀਂ ਤੁਹਾਨੂੰ ਜ਼ਿੰਮੇਵਾਰੀ ਲੈ ਕੇ ਔਰ ਤੁਹਾਡੇ ਕੋਲ ਤਿੰਨ ਤਿੰਨ ਸਰਕਾਰਾਂ ਆਉਣ ਗਿਆ ਕੇਂਦਰ ਦੀ ਸਰਕਾਰ ਤੇ ਸਿਗੀ ਸਿਗੀ ਦਿੱਲੀ ਦੀ ਸਰਕਾਰ ਵੀ ਤੁਹਾਡੇ ਇੱਥੇ ਆ ਕੇ ਇਹ ਤੇ ਲੁੱਟਣ ਆਏ ਨੇ ਤੁਹਾਨੂੰ ਆਵਾਜ਼ ਕਰਨ ਵਾਸਤੇ ਇਸ ਕੰਸਟੀਟੂਐਂਸੀ ਲਈ ਕੰਮ ਕਰਨ ਵਾਸਤੇ ਖੜੀ ਹੋ ਗਿਆ ਕਿਸੇ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਏ ਲੁਟੇਰੇ ਜਿਹੜੇ ਪੰਜਾਬ ਨੂੰ ਆਏ ਨੇ ਦਿੱਲੀ ਤੋਂ ਭਜਾਏ ਹੋਏ ਇਹਨਾਂ ਲੁਟੇਰਿਆਂ ਤੋਂ ਬਚੋ। ਇਹ ਉਹ ਲੋਕ ਨੇ ਮੈਂ ਇੱਕ ਗੱਲ ਕਹਿ ਕੇ ਆਪਣੀ ਗੱਲ ਸਮਾਪਤ ਕਰੂੰਗਾ। ਇਹਨਾਂ ਦਾ ਮਾਡਲ ਉਹੀ ਆ ਜੋ ਅਮਰੀਕਾ ਦਾ ਮਾਡਲ ਰਿਹਾ ਨਾ ساری ਉਮਰ। ਅਮਰੀਕਾ ਕੀ ਕਰਦਾ ਸੀ? ਚੰਗਾ ਪਰਾ ਮੁਲਕ ਵਸਦੇ ਹੁੰਦੇ ਆ। ਉਹਨਾਂ 'ਚ ਜਾਂਦਾ ਏ ਉਹਨਾਂ ਨੂੰ ਸੁਪਨੇ ਦਿਖਾਉਂਦਾ ਏ। ਆ ਤੁਸੀਂ ਦੇਖੋ ਇਰਾਕ ਚੰਗਾ ਭਲਾ ਵੱਸਦਾ ਪਿਆ ਸੀ ਲੀਬੀਆ ਚੰਗਾ ਭਲਾ ਵੱਸਦਾ ਪਿਆ ਸੀ ਅਫਗਾਨਿਸਤਾਨ ਐਡਾ ਮਾਡਰਨ ਸ਼ਹਿਰ ਸੀਗਾ ਉਹਨਾਂ ਸ਼ਹਿਰਾਂ ਦੇ ਉਹਨਾਂ ਦੇ ਮੁਲਕਾਂ 'ਚ ਗਏ ਉਹਨਾਂ ਨੂੰ ਕਹਿੰਦੇ ਦੇਖੋ ਅਸੀਂ ਤੁਹਾਨੂੰ ਇੰਨੀ ਤਰੱਕੀ ਦਿਖਾ ਦੇਣੀ ਅਮਰੀਕਾ ਬਣਾ ਦੇਣਾ ਮਗਰੋਂ ਉਜਾੜ ਕੇ ਉਹਨਾਂ ਨੂੰ ਖਤਮ ਕਰਕੇ ਹੱਥ ਜੋੜ ਕੇ ਵਾਪਸ ਆਇਂਦੇ ਨੇ ਕਹਿੰਦੇ ਜੀ ਗਲਤੀ ਹੋ ਗਈ ਸਾੜ ਤੋਂ ਸੰਭਾਲਿਆ ਨਹੀਂ ਗਿਆ ਅੱਜ ਤੁਸੀਂ ਦੇਖੋ ਜੋ ਹਾਲਾਤ ਇਰਾਕ ਦੇ ਬਣਾਤੇ ਲੀਬੀਆ ਦੇ ਬਣਾਤੇ ਅਫਗਾਨਿਸਤਾਨ ਦੇ ਬਣਾਤੇ ਉਸੇ ਮਾਡਲ ਦਾ ਅਰਵਿੰਦ ਕੇਜਰੀਵਾਲਾ ਦਿੱਲੀ ਨੂੰ ਲੁੱਟ ਪੁੱਟ ਕੇ ਕਹਿ ਕੇ ਆ ਗਿਆ ਹੁਣ ਤੇ ਮੇਰੇ ਵਸ ਦੀ ਗੱਲ ਜੀ ਮੈਂ ਚੱਲਿਆ ਹੁਣ ਪੰਜਾਬ ਪੰਜਾਬ ਕੀ ਕਰਨ ਚੱਲਿਆ ਹੈ ਕਹਿੰਦਾ ਦਿੱਲੀ ਉਜਾੜਤੀ ਹੁਣ ਪੰਜਾਬ ਦੀ ਵਾਰੀ ਹੁਣ ਪੰਜਾਬ ਉਜਾੜੂਗਾ ਜਾ ਕੇ ਜਿਹੜੇ ਬੰਦੇ ਨੂੰ ਦਿੱਲੀ ਲੋਕਾਂ ਸੱਤਾ ਦਿੱਤੀ ਤੁਸੀਂ ਦੇਖੋ ਕਿੰਨਾ ਗੈਰ ਜ਼ਿੰਮੇਵਾਰ ਆਦਮੀ ਆ ਕਿੰਨਾ ਗੈਰ ਜ਼ਿੰਮੇਵਾਰਾ ਰਵਈਆ ਇਸ ਇਨਸਾਨ ਦਾ ਜਿਨ੍ਹਾਂ ਲੋਕਾਂ ਨੇ 10 ਸਾਲ ਤੱਕ ਰਾਜ ਕਰਾਇਆ ਇੱਕ ਘੰਟਾ ਉਹਨਾਂ ਨਾਲ ਨਿਕਲੋਤਾ ਹਾਰਣ ਤੋਂ ਬਾਅਦ ਇੱਕ ਘੰਟਾ ਇੱਕ ਦਿਨ ਉਹਨਾਂ ਨਾਲ ਨਿਕਲੋਤਾ ਅਗਲੇ ਦਿਨ ਗੱਡੀਆਂ ਚੁੱਕ ਕੇ ਪੰਜਾਬ ਆ ਕੇ ਬਹਿ ਗਿਆ ਕਿੰਦਾ ਮੈਂ ਰਾਜ ਤੋਂ ਬਣਾ ਲੈ ਸਕਦਾ ਹਏ ਮੇਰਾ ਰਾਜ ਹਏ ਮੇਰਾ ਰਾਜ ਹਏ ਮੇਰਾ ਰਾਜ ਹਏ ਮੇਰਾ ਰਾਜ ਰਾਜ ਤੋਂ ਬਣਾ ਲੈ ਸਕਦਾ ਹੁਣ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਮੋਦੀ ਜੀ ਦੇ ਨਮਾਇਦ ਨੂੰ ਚਿਤਾਓ ਇਹ ਜਿੱਤਣਗੇ ਤੇ ਪੰਜਾਬ ਦੇ ਅੰਦਰ ਇੱਕ ਤਾਕਤ ਲੈ ਕੇ ਆਉਗੀ ਬੀਜੇਪੀ ਨੂੰ ਵੀ ਇੱਕ ਗੱਲ ਸਮਝ ਆਊਗੀ ਕਿ ਸਾਡੇ ਵਾਸਤੇ ਪੰਜਾਬ ਦਾ ਕਿੰਨਾ ਇੰਪੋਰਟੈਂਸ ਆਜ ਇਹ ਬੀਜੇਪੀ ਬਹੁਤ ਚੰਗੀ ਤਰ੍ਹਾਂ ਸਮਝ ਦਿਆ ਇਸੇ ਕਰਕੇ ਪਾਰਟੀ ਸੀਰੀਅਸ ਮੋਡ ਅੰਦਰ ਪੰਜਾਬ ਅੰਦਰ ਜੋ ਇਸ ਵੇਲੇ ਡਰੱਗਸ ਮੈਨੇਸਾ ਪੰਜਾਬ ਅੰਦਰ ਇਸ ਵੇਲੇ ਜੋ ਗੈਂਗਸਟਰਸ ਦਾ ਮੈਸ ਬਣ ਚੁੱਕਿਆ ਪੰਜਾਬ ਅੰਦਰ ਪੰਜਾਬ ਪੁਲਿਸ ਹੀ ਡਰੱਗਸ ਵੇਚੀ ਜਾ ਰਹੀ ਆ ਪੰਜਾਬ ਅੰਦਰ ਸਕੂਲਾਂ 'ਚ ਡਰੱਗਸ ਪਹੁੰਚ ਗਈ ਆ ਪੰਜਾਬ ਦੇ ਅੰਦਰ ਲੇਡੀਜ਼ ਦੇ ਅੰਦਰ ਡਰੱਗਸ ਪਹੁੰਚਾਉਣ ਦਾ ਕੰਮ ਇਹਨਾਂ ਨੇ ਪਾਪ ਕੀਤਾ ਏਡਾ ਵੱਡਾ ਬੱਜਰ ਪਾਪ ਕੀਤਾ ਜਦੋਂ ਭੈਣਾ ਬੇਟੀਆਂ ਦੀ ਵੀਡੀਓ ਬਾਹਰ ਆਉਂਦੀ ਆ ਸਰਦਾਰ ਸਾਹਿਬ ਸ਼ਰਮ ਨਾਲ ਮਰਨ ਨੂੰ ਜੀ ਕਰਦਾ ਇਹਦਾ ਸਿਰ ਝੁਕ ਜਾਂਦਾ ਇਹਨਾਂ ਨੇ ਉਹ ਪਾਪ ਕੀਤਾ ਬੱਜਰ ਗੁਨਾਹ ਕੀਤਾ ਹੈ ਜੀਰੇ ਵਾਸਤੇ ਪੰਜਾਬ ਦੇ ਲੋਕ ਛੋਟੋ ਕਦੀ ਵੀ ਇਹਨਾਂ ਨੂੰ ਪਰਮਾਤਮਾ ਵੀ ਮaaf ਨਹੀਂ ਕਰੂਗਾ ਜੋ ਇਹਨਾਂ ਨੇ ਪੰਜਾਬ ਦੇ ਨਾਲ ਕੀਤਾ ਹੈ ਅੱਜ ਘਰ ਘਰ ਨਸ਼ਾ ਪਚਾਤਾ ਇਹਨਾਂ ਦੇ ਐਮਐਲਏ ਇਹਨਾਂ ਦੇ ਇੱਕ ਪਾਰਟੀ ਦੇ ਲੀਡਰ ਫੜੇ ਜਾਂਦੇ ਨੇ ਐਮਬੀਐਸਡੀ ਹੋਏ ਔਰ ਤੁਸੀਂ ਦੇਖੋ ਪੁਲਿਸ ਇਹਨਾਂ ਦੀ ਵਿੱਚ ਦੀ ਨਸ਼ਾ ਫੜੀ ਜਾਂਦੀਆਂ ਗੱਡੀਆਂ ਦੀਆਂ ਫੋਟੋਆਂ ਆਉਂਦੀਆਂ ਨੇ ਪੁਲਿਸ ਸੜਕਾਂ ਤੇ ਜਾ ਕੇ ਵੇਚਣ ਢਈ ਆ ਸਕੂਲਾਂ 'ਚ ਨਸ਼ਾ ਪਚਾਤਾ ਇਸ ਕਰਕੇ ਜੇ ਨਸ਼ਾ ਮੁਕਤ ਪੰਜਾਬ ਨੂੰ ਬਣਾਉਣਾ ਹੈ ਜੇ ਕ੍ਰਿਮਨਲ ਮੁਕਤ ਔਰ ਜੋ ਇਹਨਾਂ ਨੇ ਗੈਂਗਸਟਰਸ ਲੈ ਕੇ ਆਂਦੇ ਨੇ ਉਹਨਾਂ ਤੋਂ ਬਚਾਉਣਾ ਹੈ ਪੰਜਾਬ ਨੂੰ ਉਹ ਗੈਂਗਸਟਰ ਅੱਜ ਹਰ ਇਨਸਾਨ ਦਾ ਜੀਣਾ ਆਰਾਮ ਉਹ ਮਾਵਾ ਦੇ ਪੁੱਤਾਂ ਨੂੰ ਗੈਂਗਸਟਰ ਬਣਾ ਦਿੱਤਾ ਬਾਅਦ ਚ ਉਹਨਾਂ ਨੂੰ ਪੁਲਿਸ ਮੁਕਾਬਲੇ ਚ ਮਾਰਨ ਦਾ ਕੰਮ ਕੀਤਾ ਜਾ ਰਿਹਾ ਉਹ ਟਾਰਚਰ ਕਰ ਕਰਕੇ ਸੀਆਈ ਸਟਾਫ ਨੇ ਕਿਤਰਾ ਬਠਿੰਡੇ ਦੇ ਅੰਦਰ ਇੱਕ ਨੌਜਵਾਨ ਬੱਚੇ ਦਾ ਟਾਰਚਰ ਕਰ ਕਰਕੇ ਮਾਰਤਾ ਪੁਲਿਸ ਡੇਟ ਬਣਾ ਕੇ ਰੱਖਤੀ ਅਰਵਿੰਦ ਕੇਜਰੀਵਾਲ ਨੇ ਆਪਣੇ ਰਾਜ ਪਿੱਛੇ ਤਾਂ ਕਿ ਪੰਜਾਬ ਦੇ ਲੋਕ ਅਰਵਿੰਦ ਕੇਜ ਨੂੰ ਆਪ ਤੋਂ ਸਵਾਲ ਨਾ ਪੁੱਛਣ ਮਨੀਸ਼ ਸੁਸੋਦੀਆ ਤੋਂ ਸਵਾਲ ਨਾ ਪੁੱਛਣ ਤਿੰਦਰ ਜੈਨ ਤੋਂ ਸਵਾਲ ਨਾ ਪੁੱਛਣ ਉਹ ਬੇਬਾਬ ਜਿਹੜਾ ਸੀਐਮ ਦੀ ਕੁੱਟ ਚ ਬਿਠਾਰ ਕੇ ਉਹਨੂੰ ਸਵਾਲ ਨਾ ਪੁੱਛਣ ਇਹਨਾਂ ਨੇ ਪੁਲਿਸ ਸਟੇਟ ਬਣਾਤੀ ਜਿਹੜਾ ਬੋਲਦਾ ਏ ਉਹਦਾ ਮਰਡਰ ਕਰਾ ਦਿੰਦੇ ਉਹਨਾਂ ਨੂੰ ਕਾਊਂਟਰ ਕਰਾ ਦਿੰਦੇ ਨੇ ਉਹਨੂੰ ਪੁਲਿਸ ਕਸਟਡੀ ਚ ਲਿਆ ਕੇ ਕਸਟਡੀ ਰਿਲੀਜ਼ ਕਰਕੇ ਸ਼ਨਾਲ ਮਾਰਦਾ ਕੰਮ ਕਰਦੇ ਪਿਆ ਇਸ ਕਰਕੇ ਆਪਣੇ ਖੁਸ਼ਹਾਲ ਪੰਜਾਬ ਨੂੰ ਜੇ ਬਚਾਉਣਾ ਏ ਇਸ ਲੁਟੇਰਿਆਂ ਦੀ ਪਾਰਟੀ ਨੂੰ ਦਿੱਲੀ ਦੇ ਲੋਕਾਂ ਨੇ ਜਿਨ੍ਹਾਂ ਦੀ ਬੜਾਈ ਪਾਰਟੀ ਸੀਗੀ ਉਹਨਾਂ ਨੇ ਭਜਾ ਦਿੱਤਾ ਇਹਨਾਂ ਨੂੰ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਏ ਇਹ ਲੁਟੇਰਿਆਂ ਦੀ ਪਾਰਟੀ ਦੇ ਡੱਬੇ ਬੰਦ ਕਰਾ ਕੇ ਅੰਦਰ ਵਾਪਸ ਭੇਜੋ ਜੇ ਪੰਜਾਬ ਨੂੰ ਬਚਾਉਣਾ ਏ ਖੁਸ਼ਹਾਲ ਬਣਾਉਣਾ ਏ ਬਹੁਤ ਬਹੁਤ ਧੰਨਵਾਦ ਥੋੜਾ ਜਿਹਾ ਥੋੜਾ ਜਿਹਾ ਸਵਾਲ ਹੈ ਇੱਕ ਮੈਂ ਕੇਸਰੀ ਮਾਲਵੀਆ ਪ੍ਰਗਨਨ ਮੈਂ ਇੱਕ ਥੋੜੀ ਪੁਰਾਣੀ ਕੋਈ ਜੀ ਵੀਡੀਓ ਆ ਉਹਨੂੰ ਬਹੁਤ ਬਹੁਤ ਵਾਇਰਲ ਕਰ ਰਹੇ ਆ ਤੁਸੀਂ ਇਹ ਨਹੀਂ ਕਿਹਾ ਕਿ ਜੀ ਕਿਸੇ ਨੂੰ ਵੋਟ ਪਾ ਦਿਓ ਆਪ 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 ਆਮ ਆਦਮੀ ਪਾਰਟੀ ਬਹੁਤ ਹੀ badi ਬਣਾਤੀ ਹੋਗੀ ਤੇ ਬਈ ਇਸ ਕੰਮ ਦਾ ਫਰੋਡ ਐਸੀਆ ਵੀਡੀਓ ਬਣਾਉਣ ਵਾਸਤੇ ਤੇ ਕੇਜਰੀਵਾਲ ਜਾਣਿਆ ਜਾਂਦਾ ਏ ਮੈਂ ਤਾਂ ਮਹਿਤਾਜ ਜੀ ਪਹਿਲੇ ਦਿਨ ਆ ਰਿਹਾ ਇੱਥੇ ਨਹੀਂ ਨਹੀਂ ਉਹ ਦਿੱਲੀੋਂ ਕਹਿੰਦੇ ਤੁਸੀਂ ਅਰੇ ਮੈਂ ਦਿੱਲੀ ਦੀ ਗੱਲ ਮੈਨੂੰ ਪਤਾ ਨਹੀਂ ਦਿੱਲੀ ਕਿਹੜੀ ਵੇਲੇ ਦੀ ਵੀਡੀਓ ਕਿਸੇ ਦੀ ਵੀਡੀਓ ਤੁਸੀਂ ਕਹਿ ਰਹੇ ਕਿ ਸੰਜੀਵ ਅਰੋੜਾ ਤੋਂ ਇਲਾਵਾ ਕਿਸੇ ਨੂੰ ਵੀ ਮੈਂ ਤੇ ਆਇਆ ਇੱਥੇ ਅੱਜਾਂ ਮੈਂ ਤੇ ਲੁਧਿਆਣੇ ਦੀ ਇਲੈਕਸ਼ਨ ਅੰਦਰ ਪਹਿਲੀ ਵਾਰ ਆਇਆ ਮੈਂ ਅੱਜ ਇਹ ਵੀਡੀਓ ਬਣਾਉਣ ਵਾ ਤੁਸੀਂ ਵੀਡੀਓ ਕਹਿੰਦੇ ਜੇ ਤੁਸੀਂ ਮੇਰੀ ਚਿੰਤਾ ਨਾ ਕਰੋ ਤੁਸੀਂ ਆਪਣੀ ਕਰੋ ਤੁਹਾਡੀ ਵੀ ਬਣ ਜਾਣੀ ਆ ਮੇਰੀ ਛੱਡੋ